NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਉਹ ਫਿਰ ਪਰਜਾ ਨੂੰ ਖਾ ਲੈਣਗੇ, ਪਰਜਾ ਉੱਤੇ ਜ਼ਬਰ ਜ਼ੁਲਮ ਕਰਨਗੇ। ਉਹ ਤਾਂ ਫਿਰ ਰਾਜੇ ਜਿਹੜੇ ਹਨ, ਉਹ ਜ਼ੁਲਮ ਕਰਨ ਲੱਗ ਜਾਣਗੇ, ਜਿਹੜਾ ਉਸ ਵਕਤ ਚੱਲ ਰਿਹਾ ਸੀ, ਕਾਜੀ ਹੋਏ ਰਿਸ਼ਵਤੀ ਵੱਢੀ ਲੈ ਕੇ ਹੱਕ ਗਵਾਈ, ਪਰਜਾ ਅੰਧੀ ਗਿਆਨ ਬਿਨ ਕੂੜ ਕੁਸੱਤ ਮੁਖੋਂ ਅਲਾਈ, ਰਾਜੇ ਪਾਪ ਕਮਾਵਦੇ ਉਲਟੀ ਬਾੜ ਖੇਤ ਕੋ ਖਾਈ। ਧਰਮ ਤਾਂ ਹੁੰਦਾ ਹੈ ਵੀ ਰਾਜੇ ਲੋਕਾਂ ਦੇ ਅੰਦਰ ਵੀ ਉਹ ਧਰਮ ਰਵੇ, ਨਹੀਂ ਮੈਂ ਦਇਆ ਕਰਨੀ ਹੈ, ਮੈਂ ਲੋਕਾਂ ਦਾ ਭਲਾ ਕਰਨਾ। ਸਮਾਜ ਦੇ ਅੰਦਰ ਸਥਿਰਤਾ ਪੈਦਾ ਹੋ ਜਾਂਦੀ, ਲੋਕ ਲਾਲਚੀ ਹੋ ਜਾਂਦੇ, ਦਾਜ ਲੈਣ ਲੱਗ ਪੈਂਦੇ, ਬੱਚੀਆਂ ਦੀ ਹੱਤਿਆ ਕਰਨ ਲੱਗ ਪੈਂਦੇ। ਧਰਮ ਸਮਾਜਿਕ ਲੋਕਾਂ ਨੂੰ ਧਰਮ ਜਿਹੜਾ ਉਹ ਸਥਿਰ ਕਰਦਾ ਹੈ ਕਿ ਨਹੀਂ ਬਈ, ਜੇ ਸਾਰਿਆਂ ਦੇ ਘਰ ਹੀ ਧੀਆਂ ਹੋਣਗੀਆਂ, ਮੰਨ ਲਓ ਹਰ ਬੰਦਾ ਪੁੱਤਰ ਮੰਗ ਰਿਹਾ ਕਿ ਪੁੱਤਰ ਹੋਣਾ ਚਾਹੀਦਾ, ਧੀ ਨਾ ਹੋਵੇ, ਤਾਂ ਸਮਾਜ ਦੀ ਲੋੜ ਹੈ ਧੀਆਂ ਵੀ ਤੇ ਪੁੱਤਰ ਵੀ ਚਾਹੀਦੇ। ਜੇ ਸਭ ਦੇ ਘਰ ਪੁੱਤਰ ਹੋਣਗੇ ਤਾਂ ਫਿਰ ਆਪਾਂ ਪੁੱਤਾਂ ਨੂੰ ਵਿਆਹਾਂਗੇ ਕਿੱਥੇ? ਤਾਂ ਸਾਧ ਸੰਗਤ, ਉਹ ਧਰਮ ਸਿਖਾਉਂਦਾ ਕਿ ਨਹੀਂ, ਪੁੱਤਰ ਹੈ ਤਾਂ ਧੀ ਵੀ ਚਾਹੀਦੀ ਹੈ, ਸਮਾਜ ਵਿੱਚ ਬਰਾਬਰਤਾ ਹੋਵੇ। ਸੋ ਧਰਮ ਦਾ ਕਰਮ ਹੁੰਦਾ ਸਮਾਜ ਨੂੰ ਸਥਿਰਤਾ ਦੇਣੀ, ਰਾਜਨੀਤਿਕ ਲੋਕਾਂ ਦੇ ਅੰਦਰ ਧਰਮ ਪੈਦਾ ਕਰਨਾ, ਦਇਆ ਸੰਤੋਖ ਪੈਦਾ ਕਰਨਾ। ਉਸ ਮਕਸਦ ਨਾਲ ਇਹ ਸਮਾਗਮ ਚੱਲ ਰਹੇ ਨੇ। ਸੁਸਾਇਟੀ ਤੋਂ ਸਤਿਗੁਰੂ ਸੇਵਾ ਲੈ ਰਹੇ ਨੇ। ਜਿਵੇਂ ਜਿਵੇਂ ਤੁਸੀਂ ਸਾਨੂੰ ਸਲਾਹਾਂ ਦਿੰਦੇ ਹੋ, ਤਿਵੇਂ ਤਿਵੇਂ ਅਸੀਂ ਤੁਹਾਡੇ ਕੋਲੋਂ ਸੋਚ ਲੈ ਕੇ, ਕਿਉਂਕਿ ਇੱਕ ਬੰਦਾ ਪਰਫੈਕਟ ਨਹੀਂ ਹੋ ਸਕਦਾ, ਇਕੱਲੇ ਬੰਦੇ ਦੀ ਸੋਚ ਨਹੀਂ ਪੂਰੀ ਹੋ ਸਕਦੀ। ਤਾਈਓ ਗੁਰਮਤਿ ਵਿੱਚ ਵੀ ਪੰਜ ਪ੍ਰਧਾਨੀ ਹੈ, ਕੋਈ ਵੀ ਗੱਲ ਕਰਨੀ ਤੇ ਪੰਜਾਂ ਦੀ ਸਲਾਹ ਲਈ ਜਾਂਦੀ। ਔਰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਆਪ ਸਾਖਸ਼ਾਤ ਰੱਬ ਹੁੰਦਿਆਂ ਜਦੋਂ ਪਾਤਸ਼ਾਹ ਨੂੰ ਸਲਾਹ ਕਰਨ ਦੀ ਲੋੜ ਪਈ ਨਾ, ਸਿੱਖਾਂ ਨੇ ਸੁਨੇਹਾ ਦਿੱਤਾ ਜੀ ਸੁਲੀ ਖਾਂ ਦਿੱਲੀ ਤੋਂ ਚੜ੍ਹ ਕੇ ਆ ਰਿਹਾ ਹੈ, ਤਾਂ ਕੀ ਕਰਨਾ ਚਾਹੀਦਾ? ਮਹਾਰਾਜ ਨੇ ਸਿੱਖ ਸੱਦੇ ਫਿਰ, ਕਹਿੰਦੇ ਦੱਸੋ ਵੀ ਕੀ ਹੋਣਾ ਚਾਹੀਦਾ? ਕਿਉਂਕਿ ਸਲਾਹ ਕਰਨੀ ਇੱਕ ਦੂਜੇ ਦੀ ਬਹੁਤ ਜ਼ਰੂਰੀ ਹੈ, ਇੱਕ ਬੰਦਾ ਕਦੇ ਪੂਰਾ ਨਹੀਂ ਹੋ ਸਕਦਾ। ਤਾਈਓ ਆਪਾਂ ਸਾਰੇ ਰਲ ਕੇ ਤੁਹਾਡੇ ਸਹਿਯੋਗ ਨਾਲ ਇਸ ਸੁਸਾਇਟੀ ਨੇ ਪਿਛਲੇ 6 ਸਾਲ ਤੋਂ ਪਾਤਸ਼ਾਹ ਦੀ ਕਿਰਪਾ ਨਾਲ ਇਹ ਸੇਵਾ ਨਿਭਾਈ ਹੈ। ਅੱਗੇ ਤੋਂ ਵੀ ਤੁਸੀਂ ਅਸੀਸ ਦੇਣੀ। ਹੁਣ ਕੁਝ ਨਵੀਆਂ ਚੁਣੌਤੀਆਂ ਸਾਡੇ ਸਾਹਮਣੇ ਆ ਰਹੀਆਂ। ਪਰਸੋਂ ਤੋਂ ਮੈਂ ਇਸ ਚੀਜ਼ ਨੂੰ ਸੋਚ ਕੇ ਬਹੁਤ ਪਰੇਸ਼ਾਨ ਹੋ ਰਿਹਾ ਕਿ ਸਮਾਜ ਨੂੰ ਤੇ ਰਾਜਨੀਤਿਕ ਖੇਤਰ ਨੂੰ ਜਿਹੜੇ ਧਰਮ ਨੇ ਸਥਿਰ ਰੱਖਣਾ ਸੀ ਨਾ, ਲੋਕਾਂ ਦੇ ਅੰਦਰ ਧਰਮ ਪੈਦਾ ਕਰਨਾ ਸੀ, ਰਾਜੇ ਦਇਆਵੰਤ ਰਹਿਣ, ਰਾਜੇ ਸਬਰ ਸੰਤੋਖ ਵਿੱਚ ਰਹਿਣ, ਰਾਜੇ ਪਰਜਾ ਦਾ ਭਲਾ ਕਰਨ, ਸਮਾਜ ਵਿੱਚ ਸਥਿਰਤਾ ਬਣੀ ਰਵੇ।
ਤੋ ਧਰਮ ਦਾ ਕੰਮ ਸੀ। ਹੁਣ ਜਿਹੜੇ ਧਾਰਮਿਕ ਆਗੂ ਨੇ, ਉਹੀ ਸਮਾਜ ਤੇ ਰਾਜਨੀਤਿਕ ਖੇਤਰ ਨੂੰ ਹਿਲਾਉਣ ਲੱਗ ਪਏ। ਉਹਨਾਂ ਨੇ ਇਸ ਤਰ੍ਹਾਂ ਦੇ ਨਾਲ ਗੰਧਲਾ ਕਰ ਦਿੱਤਾ। ਸਭ ਤੋਂ ਵੱਧ ਖਤਰਾ ਅੱਜ ਸਾਡੇ ਦੇਸ਼ ਵਿੱਚ ਧਰਮ ਤੋਂ ਪੈਦਾ ਹੋ ਗਿਆ। ਔਰ ਉਹ ਖਤਰਾ, ਸਾਧ ਸੰਗਤ, ਇਸ ਤਰ੍ਹਾਂ ਦਾ, ਨਿੱਤ ਨਵੀਂ ਕੋਈ ਨਾ ਕੋਈ ਇਸ ਤਰ੍ਹਾਂ ਦੀ ਗੱਲ ਜਿਹੜੀ ਹੈ, ਉਹ ਸਮਾਜ ਤੇ ਰਾਜਨੀਤਿਕ ਸਿਸਟਮ ਨੂੰ ਬਹੁਤ ਜ਼ਿਆਦਾ ਅੰਦਰੋਂ ਕਮਜ਼ੋਰ ਕਰ ਰਹੀ ਹੈ। ਕਿਸੇ ਵਕਤ ਵੀ ਬਹੁਤ ਵੱਡਾ ਬਲਾਸਟ ਹੋ ਸਕਦਾ ਦੇਸ਼ ਵਿੱਚ, ਉਹ ਧਾਰਮਿਕ ਲੋਕਾਂ ਕਰਕੇ। ਪਰਸੋਂ ਤੋਂ ਇੱਕ ਵੀਡੀਓ ਚੱਲ ਰਹੀ ਹੈ, ਉਹ ਵੀਡੀਓ ਕਿਸੇ ਨੇ ਪਾ ਦਿੱਤੀ, ਉਹ ਬਾਬੇ ਦਾ ਨਾਮ ਬਹੁਤ ਜ਼ਿਆਦਾ ਹੈ। ਉਹਨੇ ਕਹਿ ਦਿੱਤਾ ਜੀ ਹੁਣ ਅੱਗੇ ਅਯੁੱਧਿਆ ਵਿੱਚ ਆਹ ਕੁਝ ਅਸੀਂ ਕਰ ਦਿੱਤਾ ਹੈ, ਹੁਣ ਇੱਕ ਮੰਦਰ ਹੈ, ਉਹ ਹਰੀਹਰ ਮੰਦਰ, ਉੱਥੇ ਅਭਿਸ਼ੇਕ ਕਰਾਂਗੇ, ਛੇਤੀ ਕਰਾਂਗੇ, ਇੱਥੋਂ ਤੱਕ ਆਵਾਜ਼ ਆ ਗਈ। ਉਹ ਸਾਧ ਸੰਗਤ ਅਸਥਿਰਤਾ ਪੈਦਾ ਹੋ ਰਹੀ। ਉਹ ਸਥਾਨ ਜਿਸ ਘਰ ਤੋਂ ਸਾਰਿਆਂ ਨੂੰ ਸਾਂਝੀ ਆਵਾਜ਼ ਆਉਂਦੀ, ਭਾਈ, ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਔਰ ਇਹਨਾਂ ਗੱਲਾਂ ਦਾ ਸ਼ਿਕਾਰ ਜਿਹੜੇ ਨੇ, ਜਿੰਨਾ ਅਸੀਂ ਬਹੁਤ ਜ਼ੋਰ ਲਾ ਕੇ 11 ਮਹੀਨੇ ਪ੍ਰਚਾਰ ਕਰਕੇ ਲੋਕਾਂ 'ਚ ਸਥਿਰਤਾ ਪੈਦਾ ਕਰਦੇ, ਇੱਕ ਅੱਧੀ ਗੱਲ ਜਿਹੜੀ ਉਹ ਸਮਾਜ ਨੂੰ ਹਿਲਾ ਕੇ ਰੱਖ ਦਿੰਦੀ, ਲੋਕਾਂ ਦੇ ਅੰਦਰ ਨਫ਼ਰਤ ਪੈਦਾ ਕਰਦੀ। ਉਹ ਲੋਕਾਂ ਦੇ ਅੰਦਰ ਨਫ਼ਰਤ ਚੱਲ ਪਈ। ਫੇਸਬੁੱਕ ਤੇ ਇਹੋ ਜਿਹੇ ਅੱਗੇ ਕਮੈਂਟ ਆ ਰਹੇ ਨੇ। ਸਮਾਜਿਕ ਲੋਕ ਜਿਹੜੇ ਨੇ, ਦੇਖੋ ਸਾਧ ਸੰਗਤ, ਅੱਗ ਲਾਉਣੀ ਬਹੁਤ ਸੌਖੀ ਹੈ, ਇੱਕੋ ਹੀ ਤੀਲੀ ਲਾਉਣੀ ਹੈ, ਲੱਗ ਜਾਣੀ ਬਿਲਡਿੰਗ ਨੂੰ ਅੱਗ, ਬੁਝਾਉਣ ਨੂੰ ਕਿੰਨਾ ਟਾਈਮ ਲੱਗਦਾ, ਨੁਕਸਾਨ ਉਹਦਾ ਕਿੰਨਾ ਹੁੰਦਾ। ਏਦਾਂ ਅੱਜ ਸਾਡੀਆਂ ਜ਼ਿੰਮੇਵਾਰੀਆਂ ਹੋਰ ਵੱਧ ਗਈਆਂ। ਪਰਸੋਂ ਤੋਂ ਸੋਚ ਰਿਹਾ ਸੀ, ਸਾਡੀ ਇਸ ਤਰ੍ਹਾਂ ਦੀਆਂ ਸੁਸਾਇਟੀਆਂ ਜਿਵੇਂ ਸਾਰੇ ਪੰਜਾਬ ਵਿੱਚ ਨਹੀਂ, ਪੂਰੇ ਹਿੰਦੁਸਤਾਨ 'ਚ ਹੋਣੀਆਂ ਚਾਹੀਦੀਆਂ ਨੇ, ਦੂਜੇ ਧਰਮ ਦੇ ਲੋਕ ਵੀ, ਔਰ ਉਹਨਾਂ ਦੀਆਂ ਜ਼ਿੰਮੇਵਾਰੀਆਂ ਵੱਧ ਜਾਂਦੀਆਂ ਨੇ। ਸਾਡੀ ਜ਼ਿੰਮੇਵਾਰੀ ਹੋਰ ਵੱਧ ਗਈ ਕਿ ਉਹ ਲੋਕ ਜਿਹੜੇ ਇਸ ਤਰ੍ਹਾਂ ਅੱਗ ਲਾ ਰਹੇ ਨੇ, ਅਸੀਂ ਉਹਦੇ ਅਗੇਂਸਟ ਹੁਣ ਅਸੀਂ ਕੀ ਕਰਨਾ, ਅਸੀਂ ਸਮਾਜ ਨੂੰ ਕਿਵੇਂ ਸਥਿਰ ਰੱਖਣਾ। ਤਾਂ ਮੇਰੇ ਮਨ ਵਿੱਚ ਪਰਸੋਂ ਤੋਂ ਇਹ ਵਿਚਾਰ ਚੱਲ ਰਹੇ, ਅਸੀਂ ਕੋਸ਼ਿਸ਼ ਕਰਾਂਗੇ ਜੇ ਦੂਜੇ ਬੰਦੇ, ਉਹ ਸਿਆਣੇ ਪੁਰਸ਼ਾਂ ਦੀ ਇੱਕ ਕਥਨ ਹੈ ਕਿ ਕਿਸੇ ਦੀ ਲੀਕ ਮਿਟਾਉਣ ਤੇ ਜ਼ੋਰ ਨਾ ਲਾਓ, ਆਪਣੀ ਇੰਨੀ ਲੰਬੀ ਖਿੱਚ ਦਿਓ, ਦੂਜੀ ਦੀ ਆਪੇ ਛੋਟੀ ਹੋ ਜਾਏ। ਹੁਣ ਸਾਡੀ ਕੋਸ਼ਿਸ਼ ਹੋਏਗੀ, ਸਾਨੂੰ ਉਹ ਚੁਣੌਤੀਆਂ ਜ਼ਰੂਰ, ਉਹਨਾਂ ਦਾ ਸਾਹਮਣਾ ਵੀ ਕੋਈ ਕਰਨਾ ਪਏਗਾ ਸਾਡੇ ਧਾਰਮਿਕ ਪੱਖ ਤੋਂ। ਅਸੀਂ ਕੋਸ਼ਿਸ਼ ਕਰਾਂਗੇ ਕਿ ਧਾਰਮਿਕ ਸਮਾਗਮ ਸਾਂਝੇ ਤੌਰ ਤੇ ਸਰਬ ਧਰਮ ਸੰਮੇਲਨ ਕੀਤੇ ਜਾਣ ਔਰ ਕੁਝ ਸਮਾਗਮ ਮੰਦਰਾਂ ਵਿੱਚ ਵੀ ਕੀਤੇ ਜਾਣ, ਤਾਂ ਜੋ ਲੋਕਾਂ ਨੂੰ ਦੱਸ ਸਕੀਏ, ਭਾਈ, ਹਿੰਦੂ, ਮੁਸਲਮਾਨ, ਸਿੱਖ, ਇਹ ਸਿਰਫ ਬਾਹਰੀ ਤੌਰ ਤੇ ਪਹਿਰਾਵੇ ਕਰਕੇ ਪਰਮਾਤਮਾ ਨਹੀਂ, ਅੰਦਰ ਧਰਮ ਇੱਕੋ ਹੀ ਹੈ। ਜਿਹੜੇ ਲੋਕ ਕਹਿੰਦੇ ਨੇ ਵੀ ਹੁਣ ਅਸੀਂ ਉੱਥੇ ਵੀ ਆਹ ਕੁਝ ਕਰ ਦੇਣਾ, ਤਾਂ ਮੈਂ ਉਦੋਂ ਕਮੈਂਟ ਕੀਤਾ ਸੀ, ਤੁਸੀਂ ਸੁਸ਼ਮਾ ਸਵਰਾਜ, ਚਲੋ ਜਿਉਂਦੀ ਨਹੀਂ ਰਹੀ, ਉਹਦਾ ਬਿਆਨ ਪੜ੍ਹ ਲਿਓ। ਉਹਨੇ ਕਿਹਾ ਸੀ, ਅੱਜ ਮੇਰੇ ਹਿੰਦੁਸਤਾਨ ਵਿੱਚ ਜੇ ਭੈਣਾਂ ਸੰਦੂਰ ਨਾਲ ਆਪਣੀ ਮਾਂਗ ਭਰ ਕੇ ਸੁਹਾਗਣ ਅਖਵਾਉਂਦੀਆਂ ਨੇ, ਉਹ ਕਿਸੇ ਦਾ ਸੁਹਾਗ ਵਰਤਾਂ ਕਰਕੇ, ਵਰਤ ਰੱਖਣ ਕਰਕੇ ਨਹੀਂ, ਧੰਨ ਮਾਤਾ ਗੁਜਰੀ ਨੇ ਆਪਣਾ ਸੁਹਾਗ ਵਾਰ ਕੇ ਹਿੰਦੁਸਤਾਨ ਦੇ ਸੁਹਾਗ ਬਚਾ ਲਏ। ਜੇ ਮਾਂ ਗੁਜਰੀ ਆਪਣਾ ਸੁਹਾਗ ਦਿੱਲੀ ਵਿੱਚ ਕੁਰਬਾਨ ਨਾ ਕਰਦੀ, ਅੱਜ ਹਿੰਦੁਸਤਾਨ ਦੀਆਂ ਭੈਣਾਂ ਦੇ ਸੁਹਾਗ ਨਹੀਂ ਸੀ ਰਹਿਣੇ, ਅੱਜ ਮਾਂਗ ਵਿੱਚ ਸੰਦੂਰ ਨਹੀਂ ਸੀ ਰਹਿਣਾ। ਇਹ ਚੀਜ਼ਾਂ ਸਾਧ ਸੰਗਤ ਪਿਆਰ ਨਾਲ ਸਾਨੂੰ ਦੱਸਣ ਦੀ ਲੋੜ ਹੈ। ਜਿਹੜੇ ਸਿਆਣੇ ਲੋਕ ਉਹ ਸਮਝਦੇ ਨੇ, ਪਰ ਜਿਹੜੇ ਲੋਕ ਉਸ ਤਰ੍ਹਾਂ ਦੇ ਵਿਗਾੜਨ ਵਾਲੇ ਨੇ ਤਾਂ ਉਹ ਛੇਤੀ ਅੱਗ ਲਾ ਦਿੰਦੇ। ਸੋ ਸਾਡੀ ਧਾਰਮਿਕ ਸੁਸਾਇਟੀਆਂ ਦੀ ਹੁਣ ਜ਼ਿੰਮੇਵਾਰੀ ਵੱਧ ਜਾਂਦੀ ਹੈ, ਅਸੀਂ ਸਮਾਜ ਨੂੰ ਇਕੱਠਾ ਕਿਵੇਂ ਰੱਖਣਾ, ਅਸੀਂ ਇਹ ਭਾਈਚਾਰਕ ਸਾਂਝ ਕਿਵੇਂ ਬਣਾ ਕੇ ਰੱਖਣਾ, ਅਸੀਂ ਕਿਵੇਂ ਲੋਕਾਂ ਨੂੰ ਦੱਸਣਾ ਹੈ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਬਾਣੀ ਮੰਦਰ ਵਿੱਚ ਬਹਿ ਕੇ ਉਚਾਰਨ ਕੀਤੀ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਸਭ ਨੂੰ ਸਾਂਝਾ ਉਪਦੇਸ਼ ਦਿੱਤਾ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਇੱਕ ਪਾਸੇ ਮੁਸਲਮਾਨ ਬਹਿ ਕੇ ਰਬਾਬ ਵਜਾਉਂਦਾ ਹੈ, ਇੱਕ ਪਾਸੇ ਹਿੰਦੂ ਬਹਿ ਕੇ ਗਾਉਂਦਾ ਹੈ, ਇਹ ਮੇਰਾ ਗੁਰੂ ਨਾਨਕ ਦਾ ਘਰ ਸਾਂਝਾ ਘਰ ਹੈ, ਜਿੱਥੇ ਸਾਰਿਆਂ ਵਾਸਤੇ ਸਾਂਝਾ ਉਪਦੇਸ਼। ਸੋ ਸਾਡੀਆਂ ਜ਼ਿੰਮੇਵਾਰੀਆਂ ਵੱਧ ਜਾਂਦੀਆਂ ਨੇ। ਤੁਸੀਂ ਵੱਧ ਤੋਂ ਵੱਧ ਹੋਰ ਸਾਨੂੰ ਤੁਹਾਡਾ ਸਹਿਯੋਗ ਚਾਹੀਦਾ ਹੈ, ਕਿਉਂਕਿ ਗੱਲ ਇਕੱਲੀ ਗੁਰਮਤਿ ਸਮਾਗਮਾਂ ਤੇ ਖਤਮ ਨਹੀਂ ਹੁੰਦੀ। ਗੱਲ ਪ੍ਰਚਾਰ ਅੱਗੇ ਵਧਾਉਣਾ, ਲੋਕਾਂ ਦੇ ਅੰਦਰ ਧਰਮ ਪੈਦਾ ਕਰਨਾ। ਜਿੰਨੇ ਤਕੜੇ ਲੋਕ ਪੈਦਾ ਹੋਣਗੇ, ਉਨੀ ਤੁਹਾਡੀ ਜ਼ਿੰਮੇਵਾਰੀ ਵੱਧ ਜਾਏਗੀ। ਤੁਸੀਂ ਸਾਡਾ ਸਹਿਯੋਗ ਹੋਰ ਵੱਧ ਤੋਂ ਵੱਧ ਕਰਿਓ, ਅਸੀਂ ਭਾਈਚਾਰਕ ਸਾਂਝ ਧਰਮ ਦੇ ਰਾਹੀਂ ਮਜ਼ਬੂਤ ਕਰ ਸਕੀਏ, ਅਸੀਂ ਲੋਕਾਂ ਨੂੰ ਦੱਸ ਸਕੀਏ ਕਿ ਗੁਰੂ ਗ੍ਰੰਥ ਸਾਹਿਬ ਜਿਹੜੇ ਨੇ ਉਹ ਪੂਰੀ ਦੁਨੀਆ ਦੇ ਸਾਂਝੇ ਗੁਰੂ ਨੇ, ਇਕੱਲੇ ਸਿੱਖਾਂ ਦੇ ਨਹੀਂ, ਪੂਰੀ ਦੁਨੀਆ ਦੀ ਅਗਵਾਈ ਕਰਨ ਵਾਲੇ ਨੇ। ਮੈਨੂੰ ਖੁਸ਼ੀ ਹੋਈ ਕਿ ਕੁਝ ਪੰਜਾਬ ਦੇ ਲੋਕ ਗਾਇਕ ਜਿਹੜੇ ਨੇ, ਉਹਨਾਂ ਨੂੰ ਆਪਣੇ ਆਪ ਕੁਝ ਚੀਜ਼ਾਂ ਮਹਿਸੂਸ ਹੋਈਆਂ, ਕਿਉਂਕਿ ਕੁਝ ਜਾਣੇ ਅਣਜਾਣੇ 'ਚ ਕਈ ਵਾਰ ਬੰਦੇ ਤੋਂ ਗਲਤੀ ਹੋ ਜਾਂਦੀ। ਕੁਝ ਗਾਇਕਾਂ ਨੇ ਜਾਣੇ ਅਣਜਾਣੇ ਵਿੱਚ ਇਸ ਤਰ੍ਹਾਂ ਦੇ ਗੀਤ ਗਾ ਦਿੱਤੇ, ਇਸ ਤਰ੍ਹਾਂ ਦੇ ਪ੍ਰੋਗਰਾਮ ਸ਼ੁਰੂ ਕਰ ਦਿੱਤੇ ਕਿ ਲੋਕਾਂ ਨੂੰ ਹੋਰ ਪਾਸੇ ਜੋੜ ਦਿੱਤਾ। ਹੁਣ ਉਹ ਕੁਝ ਗਾਇਕ ਪੰਜਾਬੀ ਜਿਹੜੇ ਸਾਡੇ ਗਾਇਕ ਨੇ, ਸਿੰਗਰ ਨੇ, ਉਹਨਾਂ ਵਿੱਚੋਂ ਪੰਜ ਕੁ ਜਣਿਆਂ ਨੇ ਇੱਕ ਉਪਰਾਲਾ ਕੀਤਾ। ਕੱਲ੍ਹ ਵੀ ਸਾਡੀ ਆਨਲਾਈਨ ਕੁਝ ਹੋਰ ਗਾਇਕਾਂ ਨਾਲ ਵੀ ਮੀਟਿੰਗ ਹੋਈ, ਗੱਲਬਾਤ ਹੋਈ। ਉਹ ਜਿਹੜੇ ਗਾਇਕ ਨੇ, ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਤੇ ਇੱਕ ਗੀਤ ਇਕੱਠਿਆਂ ਕੱਢਿਆ। ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਸ੍ਰੀਨਗਰ ਵਾਲੇ, ਉਹਨਾਂ ਵੀ ਪ੍ਰੇਰਨਾ ਕੀਤੀ, ਉਹਨਾਂ ਦਾ ਨਾਲ ਸਾਰੀ ਵੀਡੀਓ ਆਈ ਹੈ, ਉਹਨਾਂ ਵੀ ਗਾਇਆ।
ਔਰ ਇਹ ਲੋਕਾਂ ਨੂੰ ਦੱਸਿਆ ਗੁਰੂ ਗ੍ਰੰਥ ਸਾਹਿਬ ਰੂਹਾਨੀਅਤ ਦਾ ਉਹ ਸੋਮਾ ਹੈ ਜਿਹਦੇ ਵਿੱਚੋਂ ਸਾਰੇ ਸੱਚ ਦੀ ਬਾਣੀ ਰਾਹੀਂ ਆਪਣੀ ਪਿਆਸ ਬੁਝਾ ਸਕਦੇ। ਹਿੰਦੂ ਪੜ੍ਹੇ, ਉਹਦਾ ਵੀ ਭਲਾ ਹੁੰਦਾ, ਮੁਸਲਮਾਨ ਵੀ ਪੜ੍ਹ ਸਕਦਾ, ਸਿੱਖ ਤਾਂ ਪੜ੍ਹੇਗਾ ਪੜ੍ਹੇਗਾ, ਹੋਰ ਵੀ ਦੁਨੀਆ ਦਾ ਕਿਸੇ ਵੀ ਧਰਮ ਦਾ ਬੰਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਉਹ ਸੋਮਾ ਹੈ, ਜਿਵੇਂ ਨਦੀ ਦੇ ਪਾਣੀ ਚੋਂ ਪਿਆਸ ਬੁਝਾਉਣੀ ਹੋਵੇ, ਨਦੀ ਪੁੱਛਦੀ ਨਹੀਂ, ਪੀਣ ਵਾਲਿਆ ਤੂੰ ਮੁਸਲਮਾਨ ਹੈ, ਪਾਣੀ ਪੀਣ ਵਾਲਿਆ ਤੂੰ ਹਿੰਦੂ ਹੈ, ਜੇ ਤੂੰ ਹਿੰਦੂ ਤੇਰੀ ਪਿਆਸ ਨਹੀਂ ਬੁਝਾਉਣੀ। ਨਦੀ ਕਦੇ ਨਹੀਂ ਕਹੇਗੀ ਕਿ ਮੈਂ ਇਸ ਬੰਦੇ ਦੀ ਪਿਆਸ ਨਹੀਂ ਬੁਝਾਉਣੀ, ਇਹਦਾ ਧਰਮ ਹੋਰ ਹੈ। ਏਦਾਂ ਗੁਰੂ ਗ੍ਰੰਥ ਸਾਹਿਬ ਕਦੇ ਨਹੀਂ ਕਹਿੰਦੇ ਕਿ ਹਿੰਦੂ, ਮੁਸਲਮਾਨ, ਜੈਨੀ, ਬੋਧੀ, ਈਸਾਈ ਕੋਈ ਆ ਜਾਏ ਬਈ ਇਹਦਾ ਭਲਾ ਨਹੀਂ ਹੋਣਾ। ਬਾਣੀ ਕੋਈ ਵੀ ਜਪੇ, ਉਹਦਾ ਭਲਾ ਹੋਏਗਾ। ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਤੇ ਗੀਤ ਸ਼ਬਦ ਕੱਢਿਆ, ਗੁਰੂ ਮਾਨਿਓ ਗ੍ਰੰਥ ਐਲਬਮ ਰਿਲੀਜ਼ ਹੋਈ ਹੈ। ਉਹਦੇ ਵਿੱਚ ਅਸੀਂ ਉਹਨਾਂ ਦਾ ਧੰਨਵਾਦ ਕੀਤਾ। ਹਰਭਜਨ ਮਾਨ, ਕੁਲਵਿੰਦਰ ਬਿੱਲਾ, ਇੱਕ ਸ਼ਿਵਜੋਤ ਹੈ, ਨੌਜਵਾਨ ਲੜਕਾ ਗਾਇਕ ਹੈ, ਤੇ ਜਸਵੀਰ ਜੱਸੀ ਇੱਕ ਅੰਮ੍ਰਿਤਧਾਰੀ ਗਾਇਕ ਹੈ, ਉਹ ਲਿਖਦਾ ਵੀ ਹੈ, ਭਾਈ ਵੀਰ ਸਿੰਘ। ਤੋ ਉਹ ਪੰਜਾਂ ਛੇਆਂ ਗਾਇਕਾਂ ਨੇ ਇਕੱਠੇ ਹੋ ਕੇ ਹੋਰ ਵੀ ਸਾਡੇ ਕਲਾ, ਕਿਉਂਕਿ ਹਰ ਪੱਖ ਤੋਂ ਪ੍ਰਚਾਰ ਹੋਣਾ, ਸਾਨੂੰ ਨਹੀਂ ਸਾਰੇ ਸੁਣਦੇ, ਕੁਝ ਲੋਕ ਗਾਇਕਾਂ ਨੂੰ ਸੁਣਦੇ, ਕੁਝ ਥਾਵਾਂ ਉੱਤੇ ਅਸੀਂ ਨਹੀਂ ਪ੍ਰਚਾਰ ਕਰ ਸਕਦੇ। ਇਹ ਸਾਡੇ ਰਾਜਨੀਤਿਕ ਲੀਡਰ ਬੈਠੇ, ਇਹ ਵੀ ਪ੍ਰਚਾਰ ਕਰਨ। ਇਹਨਾਂ ਨੂੰ ਸਾਡੇ ਸੱਦਣ ਦਾ ਮਕਸਦ, ਅਸੀਂ ਕੋਈ ਕੰਮ ਨਹੀਂ ਇਹਨਾਂ ਤੋਂ ਕਰਾਉਣੇ, ਇਹਨਾਂ ਨੂੰ ਇਸ ਲਈ ਸੱਦੀਦਾ ਹੈ, ਇਹਨਾਂ ਦੇ ਅੰਦਰ ਵੀ ਇਹ ਚੀਜ਼ਾਂ ਆ ਜਾਣ। ਜਦੋਂ ਇਹ ਰਾਜਨੀਤਿਕ ਖੇਤਰ 'ਚ ਕੰਮ ਕਰਨ, ਇਹ ਲੋਕਾਂ ਦੀ ਸਮਾਨਾਂਤਰਤਾ ਵੇਖਣ, ਸਭ ਉੱਤੇ ਪਿਆਰ, ਸਭ ਦਾ ਭਲਾ ਕਰਨ। ਇਸ ਲਈ ਹਰ ਇੱਕ ਬੰਦੇ ਦੀ ਜ਼ਿੰਮੇਵਾਰੀ, ਰਾਜਨੀਤਿਕ ਖੇਤਰ ਤੋਂ, ਧਾਰਮਿਕ ਖੇਤਰ ਤੋਂ, ਸਮਾਜਿਕ ਖੇਤਰ ਤੋਂ, ਜਿੱਥੇ ਜਿੱਥੇ ਤੁਸੀਂ ਆਪਣੇ ਪਿੰਡਾਂ, ਸ਼ਹਿਰਾਂ 'ਚ, ਮੁਹੱਲਿਆਂ 'ਚ ਰਹਿੰਦੇ ਹੋ, ਤੁਹਾਡੀ ਆਪਣੀ ਵੀ ਜ਼ਿੰਮੇਵਾਰੀ। ਸਵੇਰੇ ਉੱਠ ਕੇ ਆਂਢ ਗੁਆਂਢ ਵਿੱਚ ਜਿਹੜੀ ਕੋਈ ਆਲੇ ਦੁਆਲੇ ਕੋਈ ਚੀਜ਼ ਜੇ ਕੋਈ ਸਾਫ਼ ਕਰਨ ਵਾਲੀ, ਜੇ ਆਪਣਾ ਕੂੜਾ ਕੱਢ ਕੇ ਗੁਆਂਢੀ ਮੋਹਰੇ ਲਾਉਣਾ, ਫਿਰ ਅਸੀਂ ਕਾਹਦੇ ਧਾਰਮਿਕ? ਸਵੇਰੇ ਵਕਤ ਤੇ ਤਾਂ ਗੁਆਂਢੀਆਂ ਦੇ ਮੋਹਰੇ ਵੀ ਕੋਈ ਕੂੜਾ ਕੱਚ ਪਿਆ, ਉਹ ਵੀ ਸਾਫ਼ ਕਰਦਾ। ਮੈਂ ਉਹ ਬੰਦੇ ਵੇਖੇ ਨੇ ਜਿਹੜੇ ਆਪਣੀ ਪੂਰੀ ਗਲੀ ਦੇ ਵਿੱਚ ਜੇ ਕਿਤੇ ਅਵਾਰਾ ਪਸ਼ੂ ਨੇ ਕੋਈ ਗੰਦਗੀ ਕਰਤੀ, ਉਹ ਪੂਰਾ ਸਾਫ਼ ਰੱਖਦੇ ਨੇ। ਇਹ ਨਹੀਂ ਵੀ ਆਪਣੇ ਮੋਹਰੇ। ਕਿਉਂ? ਤੁਹਾਡੇ ਘਰ ਤੱਕ ਆਉਣਾ ਹੈ ਤਾਂ ਪੂਰੀ ਸੜਕ ਤੋਂ ਲੰਘ ਕੇ ਆਉਣਾ। ਤੁਹਾਡਾ ਘਰ ਸਾਫ਼ ਹੈ, ਪਿੱਛੇ ਗੰਦਗੀ ਹੈ। ਏਦਾਂ ਸਾਡੀ ਜ਼ਿੰਮੇਵਾਰੀ ਹੈ। ਸੋ ਤੁਹਾਡਾ ਬਹੁਤ ਧੰਨਵਾਦ, ਤੁਸੀਂ ਸਾਡੇ ਛੋਟੇ ਜਿਹੇ ਸੱਦੇ ਉੱਤੇ ਹਰ ਵਕਤ ਸਾਡਾ ਸਹਿਯੋਗ ਕਰਦੇ ਹੋ। ਅੱਗੇ ਤੋਂ ਵੀ ਤੁਹਾਡੇ ਤੋਂ ਆਸ ਹੈ ਵੱਧ ਤੋਂ ਵੱਧ, ਕਿਉਂ ਸਾਡੀਆਂ ਜ਼ਿੰਮੇਵਾਰੀਆਂ ਵੱਧ ਗਈਆਂ, ਤੁਸੀਂ ਸਾਡਾ ਸਹਿਯੋਗ ਵੱਧ ਕਰਿਓ। ਅਸੀਂ ਕੋਸ਼ਿਸ਼ ਕਰਾਂਗੇ ਪਹਿਲਾਂ ਨਵਾਂਸ਼ਹਿਰ ਤੋਂ ਹੀ ਏਦਾਂ ਦੀ ਕੋਈ ਮੁਹਿੰਮ ਸ਼ੁਰੂ ਕਰੀਏ ਕਿ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਧਰਮਾਂ ਨੂੰ ਇੱਕ ਇਕੱਠਾ ਸਾਂਝਾ ਉਪਦੇਸ਼ ਲੋਕਾਂ ਤੱਕ ਪਹੁੰਚਾਈਏ। ਭਾਈ ਅਸੀਂ ਇਕੱਠੇ ਹਾਂ। ਜਿਹੜਾ ਮੰਦਰ 'ਚ ਪੂਜਾ ਕਰਦਾ, ਉਹਨੂੰ ਉੱਥੇ ਮੁਬਾਰਕ, ਜਿਹੜਾ ਮਸੀਤ ਵਿੱਚ ਨਮਾਜ਼ ਪੜ੍ਹਦਾ, ਉਹਨੂੰ ਉਹ ਮੁਬਾਰਕ, ਜਿਹੜਾ ਗੁਰਦੁਆਰੇ ਬਾਣੀ ਪੜ੍ਹਦਾ, ਉਹਨੂੰ ਉਹ ਮੁਬਾਰਕ। ਕਿਸੇ ਦੇ ਧਰਮ ਉੱਤੇ ਕੋਈ ਕਟਾਕਸ਼ ਨਾ ਕਰੀਏ, ਕਿਸੇ ਦੇ ਧਾਰਮਿਕ ਸਥਾਨ ਤੇ ਕੋਈ ਕਟਾਕਸ਼ ਨਾ ਕਰੀਏ। ਲੈਣਾ ਤਾਂ ਰੱਬ ਦਾ ਨਾਮ ਹੀ ਹੈ। ਆਪਾਂ ਲੋਕਾਂ ਨੂੰ ਪਿਆਰ ਨਾਲ ਇਹ ਸੁਨੇਹਾ ਦਈਏ। ਅੱਜ ਇਹਦੀ ਜ਼ਰੂਰਤ ਹੈ, ਕਿਉਂ ਸਮਾਜ ਬਹੁਤ ਖਤਰੇ ਵਿੱਚ ਹੈ। ਆਉਣ ਵਾਲਾ ਵਕਤ, ਕਿਸੇ ਵਕਤ ਵੀ ਉਹ ਜਿਹੜੇ ਇਦਾਂ ਦੇ ਬੋਲਣ ਵਾਲੇ ਬੰਦੇ ਨੇ, ਉਹ ਕੁਛ ਵੀ ਕਰ ਸਕਦੇ। ਇਸ ਲਈ ਸਾਧ ਸੰਗਤ, ਮੈਂ ਆਪਣੇ ਸਿੱਖ ਪ੍ਰਚਾਰਕਾਂ ਨੂੰ ਵੀ ਬੇਨਤੀ ਕੀਤੀ ਕੱਲ੍ਹ ਵੀ ਤੁਸੀਂ ਨਾ ਗਰਮ ਹੋ ਕੇ ਬੋਲੋ, ਤੁਸੀਂ ਨਾ ਮੂਹਰੇ ਇਦਾਂ ਦਾ ਜਵਾਬ ਦਿਓ। ਜੇ ਉਹਨੇ ਬੋਲ ਦਿੱਤਾ ਹੈ, ਆਪਾਂ ਨਹੀਂ ਬੋਲਣਾ। ਕਿਉਂ? ਉਹ ਬੰਦੇ ਕਿਸੇ ਦੇ ਬੁਲਾਏ ਹੋਏ ਬੋਲਦੇ। ਉਹ ਬੰਦਿਆਂ ਨੂੰ ਇਹਨਾਂ ਚੀਜ਼ਾਂ ਦੇ ਕਈ ਵਾਰ ਪੈਸੇ ਮਿਲਦੇ ਨੇ ਵੀ ਅਸੀਂ ਸਿਕਿਉਰਿਟੀ ਦੇਵਾਂਗੇ, ਪੈਸੇ ਦੇਵਾਂਗੇ, ਤੁਸੀਂ ਸਮਾਜ ਨੂੰ ਹਿਲਾਓ ਥੋੜ੍ਹਾ ਜਿਹਾ। ਸਤਿਗੁਰੂ ਕਿਰਪਾ ਬਖਸ਼ਿਸ਼ ਕਰਨ, ਤੁਸੀਂ ਸਾਡਾ ਸਹਿਯੋਗ ਕਰਿਓ। ਅਸੀਂ ਨਵਾਂ ਸ਼ਹਿਰ ਤੋਂ ਇੱਕ ਨਵੀਂ ਮੁਹਿੰਮ ਆਉਣ ਵਾਲੇ ਸਮੇਂ ਵਿੱਚ ਸ਼ੁਰੂ ਕਰਾਂਗੇ। ਵੱਧ ਤੋਂ ਵੱਧ ਜੇ ਸਾਨੂੰ ਮੰਦਰ ਵਿੱਚ ਵੀ ਸਮਾਗਮ ਕਰਨਾ ਪਿਆ, ਅਸੀਂ ਕਰਾਂਗੇ। ਸਾਨੂੰ ਚੁਣੌਤੀਆਂ ਜਿਹੀਆਂ ਰਹਿਣਗੀਆਂ ਵੀ ਤੁਸੀਂ ਕਿਉਂ ਗਏ। ਇੱਕ ਵਾਰ ਮੇਰੀ ਦੰਡੀ ਸਵਾਮੀ ਮੰਦਰ ਲੁਧਿਆਣੇ, ਉਹਨਾਂ ਮੈਨੂੰ ਬੁੱਕ ਕਰ ਲਿਆ ਕਥਾ ਲਈ। ਉਹ ਜਦੋਂ ਬੋਰਡ ਲੱਗ ਗਿਆ ਤਾਂ ਰੌਲਾ ਪੈ ਗਿਆ। ਕਈ ਬੰਦੇ ਸਾਡੇ ਵੀ ਕੱਟੜ ਹੁੰਦੇ, ਉਹ ਵੀ ਆਉਣ ਲੱਗ ਪਏ। ਉਹ ਕਹਿੰਦੇ, "ਜੀ ਮੰਦਰ 'ਚ ਕਥਾ ਕਰੋਗੇ?" ਮੈਂ, "ਫਿਰ ਕੀ ਹੋਇਆ?" ਕਹਿੰਦੇ, "ਨਹੀਂ ਨਹੀਂ, ਤਾਂ ਬਹੁਤ ਗਲਤ, ਹੁਣ ਪੈਸਿਆਂ ਲਈ ਕਿਤੇ ਵੀ ਤੁਸੀਂ ਚੱਲ ਜਾਓਗੇ, ਫਿਰ ਤੁਹਾਡੇ 'ਚ ਤਾਂ ਕਲਾਕਾਰਾਂ 'ਚ ਕੀ ਫਰਕ?" ਫਿਰ ਲੋਕ ਸਾਡੇ ਇਸ ਤਰ੍ਹਾਂ ਬੋਲਣ ਲੱਗ ਜਾਂਦੇ। ਤਾਂ ਚਲੋ ਮਸਲਾ ਇੰਨਾ ਵੱਧ ਗਿਆ ਕਿ ਮਜਬੂਰਨ ਉਹ ਕਮੇਟੀ ਕੋਲੋਂ ਮੈਨੂੰ ਕਿਸੇ ਬਹਾਨੇ ਮਾਫੀ ਮੰਗਣੀ ਪਈ ਕਿ ਮੈਂ ਨਹੀਂ ਆ ਸਕਦਾ। ਪਰ ਸਾਧ ਸੰਗਤ, ਇਹ ਚੁਣੌਤੀਆਂ ਦਾ ਕਿਤੇ ਸਾਹਮਣਾ ਕਰਨਾ ਪਏਗਾ। ਮੈਂ ਉਹ ਬੰਦਿਆਂ ਨੂੰ ਕਿਹਾ, ਬਹਿ ਕੇ ਮੇਰੇ ਨਾਲ ਗੱਲ ਕਰੋ। ਜੇ ਮੰਦਰ ਵਿੱਚ ਕਥਾ ਨਹੀਂ ਹੋ ਸਕਦੀ, ਮੰਦਰ ਵਿੱਚ ਗੁਰੂ ਨਾਨਕ ਸਾਹਿਬ ਬਾਣੀ ਉਚਾਰਨ ਕਰ ਸਕਦੇ? ਅੱਜ ਗੁਰੂ ਨਾਨਕ ਸਾਹਿਬ ਜੀ ਨੇ ਜਿਹੜੀ ਬਾਣੀ ਮੰਦਰ ਵਿੱਚ ਬਹਿ ਕੇ ਉਚਾਰਨ ਕੀਤੀ, ਗਗਨ ਮੈਂ ਥਾਲ ਰਵਿ ਚੰਦ ਦੀਪਕ ਬਨੇ, ਅੱਜ ਕੋਈ ਗੱਲ ਤੁਸੀਂ ਕਹਿਣਾ ਮੰਦਰ 'ਚ ਪੈਸਿਆਂ ਦੇ ਕਰ। ਸਾਨੂੰ ਸਮਾਜ ਨੂੰ ਵੀ ਅਸੀਂ ਇਕੱਠਾ ਰੱਖਣਾ ਹੈ। ਜੇ ਮੰਦਰ ਵਿੱਚ ਜਾਣਾ ਇੰਨਾ ਹੀ ਮਾੜਾ ਹੁੰਦਾ ਤਾਂ ਗੁਰੂ ਤੇਗ ਬਹਾਦਰ ਮਹਾਰਾਜ ਕਦੇ ਵੀ ਉਹਨਾਂ ਦੀਆਂ ਜੋਤਾਂ ਦੁਬਾਰਾ ਜਗਾਉਣ ਲਈ, ਉਹਨਾਂ ਦੇ ਤਿਲਕ ਜੰਜੂ ਲਈ ਕਦੇ ਸੀਸ ਦੀ ਕੁਰਬਾਨੀ ਨਾ ਕਰਦੇ। ਅੱਜ ਸਾਨੂੰ ਭਾਈਚਾਰਕ ਸਾਂਝ ਮਜ਼ਬੂਤ ਕਰਨ ਦੀ ਲੋੜ ਹੈ। ਅਸੀਂ ਕੋਸ਼ਿਸ਼ ਕਰਾਂਗੇ, ਹਾਂ, ਕੁਝ ਲੋਕਾਂ ਦੀਆਂ ਗੱਲਾਂ ਸੁਣਨੀਆਂ ਪੈਣਗੀਆਂ, ਪਰ ਅਸੀਂ ਆਪਣਾ ਫਰਜ਼ ਨਿਭਾਉਣਾ ਹੈ। ਤੁਸੀਂ ਸਮਾਜ ਨੂੰ ਇੰਨਾ ਕੁ ਮਜ਼ਬੂਤ ਕਰ ਦਿਓ ਕਿ ਗਲਤ ਲੋਕ ਬੋਲਣ ਵਾਲੇ ਤੋੜ ਹੀ ਨਾ ਸਕਣ। ਇਹ ਸਾਡੀ ਜ਼ਿੰਮੇਵਾਰੀ ਇਸ ਤਰ੍ਹਾਂ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਖੁਸ਼ੀ ਮਿਲੇਗੀ। ਪਾਤਸ਼ਾਹ ਨੇ ਘਰ ਘਰ ਬਾਬਾ ਪੂਜੀਐ, ਹਿੰਦੂ ਮੁਸਲਮਾਨ ਗਵਾਈ। ਮੱਕੇ 'ਚ ਗਏ, ਮੁਸਲਮਾਨਾਂ ਪੂਜਿਆ, ਮਸੀਤ ਵਿੱਚ ਗਏ, ਮੁਸਲਮਾਨਾਂ ਪੂਜਿਆ, ਮੰਦਰ 'ਚ ਗਏ, ਪੁਜਾਰੀਆਂ ਨੇ ਪੂਜਿਆ, ਮੱਠ ਵਿੱਚ ਗਏ ਤਾਂ ਜੋਗੀਆਂ ਨੇ ਪੂਜਿਆ। ਜੋਗੀਆਂ ਨੇ ਹੱਥ ਜੋੜ ਕੇ ਕਹੇ, ਸਿੱਧ ਬੋਲਣ ਸ਼ੁਭ ਬਚਨ, ਧੰਨ ਨਾਨਕ ਤੇਰੀ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser centre, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।